ਉਹ ਸ਼ਰਮਾ ਖੜਾ ਯਾਰ, ਇਹਦੇ ਨਾਲ ਗੱਲ ਕਰਦੇ ਆ ਯਾਰ। ਤਿੰਨ ਸੌ ਪੈਂਹਠ ਅਖੇ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਆ ਨਾਰ ਦੇ ਅਖੇ। ਇਹਨੂੰ ਪੁੱਛਦੇ ਆ, ਪੜਿਆ ਲਿਖਿਆ ਵਾ ਵਾ ਇਹ, ਇਹ ਨਾਲ ਗੱਲ ਕਰਦੇ ਆ ਯਾਰ। ਉਹ ਸ਼ਰਮਾ, ਕੀ ਹਾਲ ਆ?
ਉਹ ਠੀਕ ਹੈ ਰਾਮਿਆ, ਕੀ ਆ ਬੜਾ ਯਾਰ ਇੱਧਰ ਹੈ ਹਰਿਆਲੀ ਤੁਰਿਆ ਫਿਰਦਾ ਓਏ।
ਉਹ ਹੋਰ, ਉਹ ਮੈਂ ਯਾਰ ਸ਼ਰਮਾ ਤੈਨੂੰ ਐ ਪੁੱਛਦਾ, ਤੂੰ ਪੜਿਆ ਲਿਖਿਆ ਵੀ ਚੰਗਾ ਬੰਦਾ, ਤੇ ਮੈਨੂੰ ਐਂ ਦੱਸ ਤਿੰਨ ਸੌ ਪੈਂਹਠ ਕਿਵੇਂ ਹੁੰਦੇ ਆ ਚਰਿੱਤਰ ਕਹਿੰਦੇ ਨਾਰ ਦੇ?
ਹਾਂ। ਅੱਛਾ, ਜਿਹੜੀ ਉਹ ਕਹਾਵਤ ਚੱਲੀ ਆ ਵੀ ਤਿੰਨ ਸੌ ਪੈਂਹਠ ਚਰਿੱਤਰ ਹੁੰਦੇ ਆ ਬੁੜੀਆਂ 'ਚ
ਹਾਂ ਹਾਂ, ਤੇ ਹਰੇਕ ਬੰਦੇ ਨੂੰ ਮਾਰਦੇ ਉਹ।
ਮਾਰਦੇ। ਉਹ ਤੈਨੂੰ ਦੱਸਦਾ ਮੈਂ, ਤਿੰਨ ਸੌ ਪੈਂਹਠ ਜਿਹੜੇ ਚਰਿੱਤਰ ਹੁੰਦੇ ਆ ਨਾ, ਤੈਨੂੰ ਮੈਂ ਇੱਕ ਛੋਟੀ ਸਟੋਰੀ ਸੁਣਾਉਣਾ।
ਹਾਂ ਹਾਂ, ਕਿਵੇਂ?
ਇੱਕ ਨਾ ਬੰਦਾ ਤੁਰਿਆ ਜਾਂਦਾ ਸੀ ਤੇ ਮੂਹਰੇ ਆ ਗਿਆ ਖੂਹ, ਤੇ ਖੂਹ ਤੇ ਭਰੀ ਜਾਂਦੀ ਸੀ ਇੱਕ ਔਰਤ ਪਾਣੀ, ਤੇ ਉਹਨੇ ਭਾਈ ਤੇਰੇ ਵਾਂਗੂ, ਉਹ ਕਹਿੰਦਾ ਲੈ ਬੀਬਾ ਪਾਣੀ ਪਿਆ ਘੁੱਟ।
ਹਾਂ, ਅੱਛਾ ਅੱਛਾ, ਹਾਂ। ਹਾਂ ਹਾਂ।
ਉਹ ਕਹਿੰਦੀ ਲੈ ਮੈਂ ਪਿਆ ਦਿੰਨੀ ਆ। ਉਹਨੇ ਭਾਈ ਪਾਣੀ ਪਿਆਉਣ ਲੱਗ ਗਈ ਉਹ, ਤੇ ਗੱਲਾਂ ਬਾਤਾਂ ਕਰੀ ਗਏ, ਤੇ ਇੰਨੇ 'ਚ ਕੀ ਹੋਇਆ, ਤੇਰੇ ਵਾਂਗੂ ਉਹਨੇ ਸਵਾਲ ਪੁੱਛ ਲਿਆ।
ਹਾਂ ਹਾਂ। ਹਾਂ।
ਉਹ ਕਹਿੰਦਾ ਬੀਬਾ ਤੂੰ ਐਂ ਦੱਸ ਮੈਨੂੰ, ਤਿੰਨ ਸੌ ਪੈਂਹਠ ਚਰਿੱਤਰ ਜਿਹੜੇ ਹੁੰਦੇ ਆ ਤੁਹਾਡੇ ਵਿੱਚ, ਉਹ ਦੱਸ ਮੈਨੂੰ, ਕਹਿੰਦਾ ਕੀ ਹੁੰਦੇ ਆ।
ਹਾਂ ਹਾਂ ਹਾਂ
ਬੁੜੀ ਭਾਈ ਪਹਿਲਾਂ ਤਾਂ ਰਹੀ ਚੁੱਪ।
ਹਾਂ।
ਉਹ ਕਹਿੰਦੀ ਵੀ ਚੱਲ ਯਾਰ ਸਮਝ ਜੂਗਾ ਸਮਝ ਜੂਗਾ, ਪਰ ਜਦੋਂ ਹਿੰਡੀ ਕਰ ਲਈ ਉਹਨੇ ਯਾਰ, ਉਹ ਕਹਿੰਦੀ ਵੀ ਮੈਨੂੰ ਤਾਂ ਦੱਸ।
ਅੱਛਾ,
ਉਹ ਕਹਿੰਦਾ ਵੀ ਤਿੰਨ ਸੌ ਪੈਂਹਠ ਚਰਿੱਤਰ ਕੀ ਹੁੰਦੇ ਆ।
ਠੀਕ ਆ ਠੀਕ ਆ।
ਉਹ ਕਹਿੰਦੀ ਫਿਰ ਮੈਂ ਦੱਸ ਦਿੰਨੀ ਆ।
ਹਾਂ ਹਾਂ
ਉਹਨੇ ਭਾਈ ਪਾਤਾ ਰੌਲਾ, ਰੌਲਾ ਪਾਤਾ ਉੱਚੀ ਉੱਚੀ, ਚੀਕਾਂ ਮਾਰਨ ਲੱਗ ਗਈ ਭਾਈ ਉਹ ਤਾਂ।
ਹਾਂ। ਹਾਂ।
ਉਹ ਕਹਿੰਦੀ ਭਾਈ ਇਹ ਮੇਰੇ ਨਾਲ ਛੇੜਖਾਨੀਆਂ ਕਰਦਾ।
ਅੱਛਾ।
ਤੇ ਹਾਂ ਕੀ ਭਾਈ ਜਦੋਂ ਉਹਨੇ ਆਸੇ-ਪਾਸੇ ਮਾਰੀ ਨਿਗਾਹ, ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਪੰਜਾਹ ਇੱਧਰ ਨੂੰ, ਪੰਜਾਹ ਇੱਧਰੋਂ, ਸੌ ਇੱਧਰੋਂ, ਆਏ ਯਾਰ ਇਕੱਠ ਵੱਧ ਗਿਆ ਪਿੰਡ ਦਾ, ਪੂਰੀ ਭੀੜ ਇਕੱਠੀ ਹੋ ਗਈ, ਲੋਕ ਇਕੱਠੇ ਹੋ ਗਏ ਯਾਰ, ਕੋਈ ਡਾਂਗਾਂ ਲਈ ਆਵੇ, ਠੀਕ ਆ, ਕੋਈ ਇਸਨੇ ਡਲੇ ਚੱਕ ਲਏ।
ਹਾਂ ਹਾਂ। ਹਾਂ, ਪੂਰੀ ਭੀੜ ਇਕੱਠੀ ਹੋ ਗਈ। ਹਾਂ। ਹਾਂ, ਅੱਛਾ, ਠੀਕ ਆ।
ਉਹ ਤਾਂ ਭਾਈ ਸਿਰ ਫੜ ਕੇ ਬਹਿ ਗਿਆ,
ਫੇਰ ਤਾਂ ਕਹਿੰਦਾ ਹੋਣਾ ਭੈਣ ਬਣ ਕੇ ਹੁਣ ਖਹਿੜਾ ਛਡਾ ਮੇਰਾ।
ਖਹਿੜਾ ਛੜਾ। ਉਹ ਕਹਿੰਦਾ ਭਾਈ ਇਹ ਤਾਂ ਚਰਿੱਤਰ ਇੱਕ ਹੀ ਸੀ।
ਅੱਛਾ, ਹਾਂ
ਉਹ ਕਹਿੰਦੀ ਇੱਕ ਚਰਿੱਤਰ ਹੀ ਸੀ ਅਜੇ ਤਾਂ।
ਹਾਂ।
ਉਹ ਕਹਿੰਦਾ ਫਿਰ ਮੇਰਾ ਤਾਂ ਹੁਣ ਤੂੰ ਖਹਿੜਾ ਛੜਾ, ਮੇਰੇ ਤਾਂ ਪਰ ਛਿੱਤਰ ਪੈਣਗੇ ਕਹਿੰਦਾ ਮੇਰੇ ਤਾਂ।
ਹਾਂ। ਹਾਂ
ਉਹ ਕਹਿੰਦੀ ਫਿਰ ਦੂਜਾ ਚਰਿੱਤਰ ਦੱਸਾਂ ਤੈਨੂੰ।
ਹਾਂ।
ਉਹ ਕਹਿੰਦੀ ਹਜੇ ਤਾਂ ਤਿੰਨ ਸੌ ਪੈਂਹਠ ਦਾ ਬਹੁਤ ਦੂਰ ਦੀ ਹੈ, ਹਜੇ ਦੂਜਾ ਚਰਿੱਤਰ ਹੀ ਸੁਣ ਲੈ ਮੇਰਾ।
ਅੱਛਾ।
ਉਹਨੇ ਭਾਈ ਕੀ ਕੀਤਾ, ਜਿਹੜਾ ਉਹ ਘੜਾ ਪਾਣੀ ਦਾ ਉਹਨੇ ਭਰਿਆ ਸੀਗਾ, ਉਹਨੇ ਆਪਦੇ ਉੱਤੇ ਹੀ ਡੋਲ ਲਿਆ।
ਹਾਂ। ਹਾਂ
ਉਹਨੇ ਉੱਤੇ ਡੋਲ ਲਿਆ ਭਾਈ। ਉਹਨੇ ਆਖਿਆ ਯਾਰ ਇਹ ਕਰੀ ਕੀ ਜਾਂਦੀ ਹੈ, ਮੈਨੂੰ ਬਚਾਊ ਕਿਵੇਂ?
ਹਾਂ।
ਭਾਈ ਪਿੰਡ ਵਾਲੇ ਹੋ ਗਏ ਇਕੱਠੇ, ਕੋਈ ਡਾਂਗਾਂ ਲੈ ਕੇ ਆਸੇ-ਪਾਸੇ ਆ ਗਏ।
ਹਾਂ। ਹਾਂ।
ਉਹ ਕਹਿੰਦੇ ਹਾਂ ਦੱਸੋ ਕਿਹੜੀ ਭਾਈ, ਦੱਸੋ ਕੌਣ, ਕਿਉਂ ਚੀਕਾਂ ਮਾਰਦੇ ਜੀ ਤੁਸੀਂ?
ਹਾਂ
ਉਹ ਕਹਿੰਦੀ ਭਾਈ ਮੈਂ ਤਾਂ ਡਿੱਗ ਪਈ ਸੀ ਖੂਹ ਦੇ ਵਿੱਚ, ਤੇ ਆਹ ਵੀਰ ਆਇਆ ਮੇਰੀ ਚੀਕ ਸੁਣ ਕੇ ਪਹਿਲਾਂ, ਇਹ ਵੀਰ ਨੇ ਮੈਨੂੰ ਕੱਢਿਆ।
ਹਾਂ ਹਾਂ। ਹਾਂ।
ਭਾਈ ਲੋਕਾਂ ਨੇ ਕੀ ਕੀਤਾ, ਉਹਨੂੰ ਭਾਈ ਹਾਰ ਪਾਉਣੇ ਸ਼ੁਰੂ ਕਰਤੇ, ਧੰਨਵਾਦ ਸ਼ੁਰੂ ਕਰਤਾ।
ਅੱਛਾ, ਵੀ ਧੰਨਵਾਦ ਕਰਤਾ ਉਲਟਾ ਦਾ।
ਉਹ ਕਹਿੰਦੀ ਸਾਡੇ ਦਾ ਦੋ ਚਰਿੱਤਰਾਂ ਨਾਲ ਹੀ ਵੇਖ ਲੈ ਕਿੱਥੋਂ ਦੇ ਕਿੱਥੇ ਪਹੁੰਚ ਗਿਆ।
ਠੀਕ ਹੈ।
ਪਹਿਲੇ ਚਰਿੱਤਰ ਨੇ ਪਵਾ ਦੇਣੇ ਅਸੀਂ ਡਾਂਗਾ, ਤੇ ਦੂਜੇ ਚਰਿੱਤਰ ਨੇ ਪਵਾਤੇ ਹਾਰ ਰਾਮਿਆ।
ਹਾਂ ਹਾਂ ਹਾਂ, ਠੀਕ ਹੈ
ਇਹਨੂੰ ਕਹਿੰਦੇ ਆ ਤਿੰਨ ਸੌ ਪੈਂਹਠ ਚਰਿੱਤਰ ਨਾਰ ਦੇ, ਤੇ ਬਾਕੀ ਤੂੰ ਸਮਝ ਹੀ ਗਿਆ ਹੈ।
ਠੀਕ ਹੈ ਠੀਕ ਆ ਬਈ, ਤਾਂਿਓ ਕੌਣ ਕਹਿੰਦੇ ਹੈਗੇ ਵੀ ਔਰਤ ਮਹਾਨ ਹੁੰਦੀ ਹੈ।
ਹੂੰ ਮਾਨ ਹੁੰਦੀ ਐ।
ਠੀਕ ਆ।